ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਡਿਸਕਸ ਕਰਨਾ ਹੈ। ਮੋਸਟਲੀ ਮੇਰੇ ਵਲੌਗ ਜਿਹੜੇ ਉਹ ਕੈਨੇਡਾ ਤੇ ਹੁੰਦੇ ਨੇ, ਪਰ ਸੋਸ਼ਲ ਮੀਡੀਆ ਤੇ ਸਭ ਤੋਂ ਚਰਚਾ ਦਾ ਵਿਸ਼ਾ ਅੱਜਕੱਲ ਆਸਟ੍ਰੇਲੀਆ ਦਾ ਇੱਕ ਵਰਕ ਐਂਡ ਹੌਲੀਡੇ ਵੀਜ਼ਾ ਬਣਿਆ ਹੋਇਆ ਹੈ। ਦਰਅਸਲ ਉਸ ਦੇ ਨਾਮ ਦੇ ਉੱਤੇ ਕਈ ਏਜੰਟ ਉਗਰਾਹੀ ਕਰ ਰਹੇ ਨੇ। ਮੈਨੂੰ ਲੱਗਾ ਕਿ ਤੁਹਾਨੂੰ ਸਭ ਨੂੰ ਇਸ ਵੀਜ਼ੇ ਨੂੰ ਲੈ ਕੇ ਅਵੇਅਰ ਕਰਨਾ ਚਾਹੀਦਾ ਹੈ ਕਿ ਇਸ ਵੀਜ਼ੇ ਦੀ ਰਿਕੁਆਇਰਮੈਂਟ ਕੀ ਹੈ। ਦਰਅਸਲ ਕੋਈ ਏਜੰਟ ਕਹਿ ਰਿਹਾ ਜੀ ਇਹ ਓਪਨ ਵਰਕ ਪਰਮਿਟ ਹੈ, ਕੈਨੇਡਾ ਜਾ ਕੇ ਆਸਟ੍ਰੇਲੀਆ ਜਿੱਥੇ ਮਰਜ਼ੀ ਕੰਮ ਕਰਿਓ। ਕੋਈ ਕਹਿ ਰਿਹਾ ਜੀ ਇਹ ਘੁੰਮਣ ਤੇ ਦੂਜਾ ਵਰਕ ਕਰਨ ਦਾ ਦੋਵੇਂ ਵੀਜ਼ੇ ਇਹਦੇ ਵਿੱਚ ਹੈ। ਕੋਈ ਕਹਿ ਰਿਹਾ 1 ਸਾਲ ਦਾ, ਕੋਈ ਕਹਿ ਰਿਹਾ 2 ਸਾਲ ਦਾ, ਕੋਈ ਕਹਿ ਰਿਹਾ 1.5 ਸਾਲ ਦਾ, ਕੋਈ ਕਹਿ ਰਿਹਾ 3 ਸਾਲ ਦਾ। ਐਕਚੁਅਲ ਦੇ ਵਿੱਚ ਇਹਦੀ ਐਲੀਜੀਬਿਲਿਟੀ ਕੀ ਹੈ, ਇਹ ਤੇ ਤੁਹਾਡਾ ਖਰਚਾ ਕਿੰਨਾ ਆਉਣਾ ਹੈ, ਇਹਦੇ ਵਾਸਤੇ ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਕੀ ਤੁਹਾਡਾ ਕੁਆਲੀਫਿਕੇਸ਼ਨ ਹੋਣਾ ਚਾਹੀਦਾ ਹੈ, ਕੀ ਤੁਹਾਡੀ ਏਜ ਹੋਣੀ ਚਾਹੀਦੀ ਹੈ, ਕੌਣ ਅਪਲਾਈ ਕਰ ਸਕਦਾ ਤੇ ਕੌਣ ਅਪਲਾਈ ਨਹੀਂ ਕਰ ਸਕਦਾ, ਕੱਲੀ ਕੱਲੀ ਗੱਲ ਜਿਹੜੀ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨੀ ਹੈ। ਤੁਹਾਨੂੰ ਵੀਡੀਓ ਦੇ ਐਂਡ ਤੱਕ ਬਿਲਕੁਲ ਸਾਫ਼ ਹੋ ਜਾਵੇਗਾ ਕਿ ਕੀ ਤੁਹਾਨੂੰ ਇਹ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਸ ਤਰ੍ਹਾਂ ਯੂਕੇ ਬੈਲਟ ਸਿਸਟਮ ਵਾਲਾ ਵੀਜ਼ਾ ਲੈ ਕੇ ਆਉਂਦਾ, ਸੇਮ ਕਹਿ ਸਕਦੇ ਕਿ ਉਸੇ ਦੇ ਤਰਜ਼ ਤੇ ਹੈ, ਪਰ ਥੋੜਾ ਬਹੁਤਾ ਡਿਫਰੈਂਟ ਤੇ ਹੈ ਹੀ ਹੈ, ਕਿਉਂਕਿ ਯੂਕੇ ਦੇ ਵਿੱਚ ਤੁਸੀਂ ਆਪਣੀ ਫੈਮਿਲੀ, ਆਪਣੇ ਬੱਚੇ ਨਾਲ ਲੈ ਕੇ ਜਾ ਸਕਦੇ ਹੋ। ਇੱਧਰ ਉਹ ਸਿਸਟਮ ਨਹੀਂ ਹੈਗਾ। ਉਹਦੀ ਵੈਲਿਡਿਟੀ 2 ਸਾਲ ਦੀ ਹੁੰਦੀ ਹੈ ਤੇ ਇਹਦੀ ਵੈਲਿਡਿਟੀ ਜਿਹੜੀ ਹੈ ਉਹ ਫਸਟ ਜੇਕਰ ਤੁਸੀਂ work and holiday visa gain ਕਰਦੇ ਹੋ ਤਾਂ ਸਿਰਫ 1 ਸਾਲ ਦੀ ਹੋਵੇਗੀ। ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੋ ਜਾਓਗੇ ਦੂਜੇ ਸਾਲ ਦੇ ਲਈ, ਯਾਨੀ ਕਿ ਦੁਬਾਰਾ ਅਗਰ ਸੈਕੰਡ ਤੁਸੀਂ ਅਪਲਾਈ ਕਰਦੇ ਹੋ ਵਰਕ ਐਂਡ ਹੌਲੀਡੇ ਵੀਜ਼ਾ ਤਾਂ ਉਹਦੀ ਵੀ 12 ਮਹੀਨੇ ਦੀ ਵੈਲਿਡਿਟੀ ਹੋਵੇਗੀ ਤੇ ਜੇ ਥਰਡ ਕਰਦੇ ਹੋ ਤਾਂ ਉਹਦੀ ਵੀ ਵੈਲਿਡਿਟੀ ਜਿਹੜੀ ਉਹ 12 ਮਹੀਨੇ, ਯਾਨੀ ਕਿ ਜੇਕਰ ਤੁਸੀਂ ਸਹੀ ਢੰਗ ਦੇ ਨਾਲ ਇਹਦੀਆਂ ਸਾਰੀਆਂ ਨਿਯਮ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ 3 ਸਾਲ ਤੱਕ ਤੁਸੀਂ ਇਹਨੂੰ ਐਕਸਟੈਂਡ ਕਰਵਾ ਸਕਦੇ ਹੋ। ਇਹ ਬਹੁਤ ਵਧੀਆ ਕਹਿ ਸਕਦੇ ਹਾਂ ਕਿ ਸਿਸਟਮ ਕਿਹਾ ਜਾ ਸਕਦਾ ਹੈ। ਹੁਣ ਇਹਦੇ ਵਾਸਤੇ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ, ਉਹ ਚਾਈਨਾ, ਇੰਡੀਆ ਤੇ ਵੀਅਤਨਾਮ ਦੇ Passport ਹੋਲਡਰ ਜਿਹੜੇ ਆ ਉਹ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ। ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਹੋਵੇਗਾ ਕਿ ਜਿਹੜਾ ਇਮੀ ਅਕਾਊਂਟ ਹੁੰਦਾ, ਉੱਥੇ ਜਾ ਕੇ ਆਪਣਾ ਰਜਿਸਟ੍ਰੇਸ਼ਨ ਕਰਨਾ ਹੋਵੇਗਾ। ਪਹਿਲਾਂ ਵੀਜ਼ਾ ਅਪਲਾਈ ਨਹੀਂ ਕੀਤਾ ਜਾਊਗਾ, ਪਹਿਲਾਂ ਸਿਰਫ ਰਜਿਸਟ੍ਰੇਸ਼ਨ ਕੀਤਾ ਜਾਊਗਾ ਬੈਲਟ ਵਾਸਤੇ ਤੇ ਇਲੈਕਟ੍ਰੋਨਿਕ ਬੈਲਟ ਸਿਸਟਮ ਦੇ ਆਧਾਰ ਦੇ ਉੱਤੇ ਤੁਹਾਡੀ ਫਾਈਲ ਦੀ ਸਕਰੂਟਨੀ ਹੋਵੇਗੀ। ਉਹਦੀ ਅਸੈਸਮੈਂਟ ਤੋਂ ਬਾਅਦ ਜਿਹੜੇ ਵੀ ਲੱਕੀ ਹੋਣਗੇ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਅਪਲਾਈ ਕਰਨ ਦੇ ਲਈ ਮੌਕਾ ਦਿੱਤਾ ਜਾਵੇਗਾ ਤੇ ਜਦੋਂ ਅਪਲਾਈ ਕਰਨਗੇ ਤਾਂ ਫਿਰ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਜੇ ਉਹ ਮੀਟ ਕਰਦੇ ਹੋਣਗੇ ਤੇ ਉਹਨਾਂ ਨੂੰ ਵੀਜ਼ਾ ਗ੍ਰਾਂਟ ਕੀਤਾ ਜਾਊਗਾ। ਇਹ ਵੀਜ਼ੇ ਦਾ ਨਾਮ ਹੈ subclass 462 ਯਾਨੀ 462। ਹੁਣ ਇਹਦੇ ਵਿੱਚ ਜੇਕਰ ਤੁਸੀਂ ਪਹਿਲੇ ਵੀਜ਼ਾ ਜਿਹੜਾ ਤੁਹਾਨੂੰ ਫਸਟ ਮਿਲਣਾ ਹੈ, ਉਹਦੇ ਵਿੱਚ ਜੇਕਰ ਪ੍ਰੋਪਰ ਤੁਸੀਂ ਜਿਹੜੀਆਂ ਰੂਲ ਕੰਡੀਸ਼ਨ ਨੇ ਉਹ ਫੋਲੋ ਕਰਦੇ ਹੋ ਤਾਂ ਸੈਕੰਡ ਲਈ ਐਲੀਜੀਬਲ ਹੋਗੇ। ਜੇ ਸੈਕੰਡ ਨੂੰ ਵੀ ਪ੍ਰੋਪਰ ਤੁਸੀਂ ਮੇਨਟੇਨ ਰੱਖਦੇ ਹੋ ਆਪਣਾ ਸਹੀ ਢੰਗ ਦੇ ਨਾਲ, ਕੋਈ ਵਾਇਓਲੇਸ਼ਨ ਨਹੀਂ ਕਰਦੇ ਇਹਨਾਂ ਦੇ ਰੂਲ ਕੰਡੀਸ਼ਨ ਦਾ, ਤਾਂ ਤੁਸੀਂ ਥਰਡ ਵੀ ਅਪਲਾਈ ਕਰ ਸਕਦੇ ਹੋ, ਯਾਨੀ ਤੁਸੀਂ 3 ਸਾਲ ਤੱਕ ਲਗਾਤਾਰ ਇਹਨੂੰ ਐਕਸਟੈਂਡ ਕਰਵਾ ਸਕਦੇ ਹੋ। 12 ਮਹੀਨੇ ਦਾ ਇੱਕ ਟਾਈਮ ਦੇ ਵਿੱਚ ਸਟੇ ਹੈ ਤੇ ਉਸ ਤੋਂ ਬਾਅਦ ਇਹਦੀ ਕਾਸਟ ਜਿਹੜੀ ਹੈ, ਜਦੋਂ ਤੁਸੀਂ ਵੀਜ਼ਾ ਅਪਲਾਈ ਕਰਨਾ ਹੈ, ਵੈਲਿਡ ਵਾਲਾ ਨਹੀਂ, ਜਦੋਂ ਤੁਸੀਂ ਅਪਲਾਈ ਕਰਨਾ ਹੈ ਉਦੋਂ ਇਹਦੀ ਕਾਸਟ ਜਿਹੜੀ ਹੈ ਉਹ 650 ਆਸਟ੍ਰੇਲੀਅਨ ਡਾਲਰ ਹੋਵੇਗੀ। ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇਕਰ ਤੁਸੀਂ ਇਹਦਾ ਰਜਿਸਟ੍ਰੇਸ਼ਨ ਕਰਾਉਂਦੇ ਹੋ ਤੇ ਉਹਦੇ ਵਾਸਤੇ ਵੀ ਇੱਕ ਛੋਟੀ ਫੀਸ ਰੱਖੀ ਗਈ, 25 ਤੋਂ 30 ਡਾਲਰ ਦੇ ਵਿਚਕਾਰ ਇਹ ਫੀਸ ਰੱਖੀ ਗਈ ਹੈ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਇਹ ਇੱਕ ਸ਼ਾਰਟ ਟਰਮ ਵਰਕ ਵਾਸਤੇ ਜਿਹੜਾ ਉਹ ਤੁਹਾਡੀ ਹੈਲਪ ਕਰੇਗਾ ਕੈਨੇਡਾ ਵਿੱਚ, ਤਾਂ ਕਿ ਤੁਸੀਂ ਆਪਣਾ ਹੌਲੀਡੇ, ਜਿਹੜੀਆਂ ਛੁੱਟੀਆਂ ਮਨਾਉਣ ਵਾਸਤੇ ਉੱਥੇ ਚੱਲੇ ਹੋ, ਘੁੰਮਣ ਵਾਸਤੇ ਚੱਲੇ ਹੋ, ਉਹਨੂੰ ਕੰਪਨਸੇਟ ਕਰ ਪਾਓ। ਸਟੱਡੀ ਤੁਸੀਂ ਇਹਦੇ ਵਿੱਚ 4 ਮਹੀਨੇ ਤੱਕ ਦੀ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਸਟੱਡੀ ਨਹੀਂ ਕਰ ਸਕਦੇ। ਤੇ ਉਸ ਤੋਂ ਬਾਅਦ ਤੁਸੀਂ ਆਸਟ੍ਰੇਲੀਆ ਜਿੰਨੀ ਵਾਰੀ ਮਰਜ਼ੀ ਇਸ ਟਾਈਮ ਪੀਰੀਅਡ ਦੇ ਵਿੱਚ ਆ ਜਾ ਸਕਦੇ ਹੋ, ਮਲਟੀਪਲ ਟਾਈਮ, ਜਿਸ ਤਰ੍ਹਾਂ ਮਲਟੀਪਲ ਐਂਟਰੀ ਕਹਿ ਸਕਦੇ ਹੋ ਤੁਸੀਂ। ਉਸ ਤੋਂ ਬਾਅਦ 3 ਮਹੀਨੇ ਦੀ ਤੁਹਾਡੀ ਕਹਿ ਸਕਦੇ ਆ, 3 ਮਹੀਨੇ ਤੁਸੀਂ ਜਦੋਂ ਸਪੈਸੀਫਿਕ ਸਬ ਕਲਾਸ 462 ਤੋਂ ਐਲੀਜੀਬਲ ਹੋ ਜਾਓਗੇ 3 ਮਹੀਨੇ ਦੇ ਵਿੱਚ second work and holiday visa ਵਾਸਤੇ। ਜਦੋਂ ਤੁਸੀਂ 3 ਮਹੀਨੇ ਪ੍ਰੋਪਰ ਸਪੈਸੀਫਿਕ ਸਬ ਕਲਾਸ 462 ਦੇ ਵਿੱਚ ਉਹ ਸਾਰੀਆਂ ਰਿਕੁਆਇਰਮੈਂਟ ਮੀਟ ਕਰਦੇ ਹੋ ਤਾਂ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਕਿ ਸੈਕੰਡ ਵਾਲਾ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਜਿਹੜਾ ਦੂਜਾ ਹੌਲੀਡੇ ਵੀਜ਼ਾ ਹੋਏਗਾ ਸੈਕੰਡ। ਉਸ ਤੋਂ ਬਾਅਦ ਇਹਦਾ ਜਿਹੜਾ ਕਹਿ ਸਕਦੇ ਕਿ ਮਿਨੀਮਲ ਐਲੀਜੀਬਿਲਿਟੀ ਦਾ ਸਾਡਾ ਸਿਸਟਮ ਜਿਹੜਾ ਉਹ ਪਹਿਲਾਂ ਮੈਂ ਤੁਹਾਨੂੰ ਦੱਸਦਾ। ਇਹਦੇ ਵਿੱਚ ਤੁਸੀਂ ਇੰਡੀਆ, ਚਾਈਨਾ ਜਾਂ ਵੀਅਤਨਾਮ ਤੋਂ ਹੋਣੇ ਚਾਹੀਦੇ ਹੋ। 18 ਤੋਂ 30 ਸਾਲ ਦੀ ਏਜ ਵਾਲੇ ਸਿਰਫ ਅਪਲਾਈ ਕਰ ਸਕਦੇ, ਨਾ ਉਦੋਂ ਘੱਟ ਵਾਲੇ ਨਾ ਉਦੋਂ ਵੱਧ ਵਾਲੇ। ਅਪਲਾਈ ਜਿਹੜਾ ਸਿਰਫ ਆਊਟਸਾਈਡ ਆਸਟ੍ਰੇਲੀਆ ਤੋਂ ਹੋ ਸਕਦਾ, ਇਨਸਾਈਡ ਆਸਟ੍ਰੇਲੀਆ ਤੋਂ ਅਪਲਾਈ ਨਹੀਂ ਹੋ ਸਕਦਾ। ਉਸ ਤੋਂ ਬਾਅਦ ਤੁਸੀਂ ਜਿਹੜਾ ਅਪਲਾਈ ਕਰਨਾ ਹੈ ਉਹਦੇ ਵਿੱਚ ਤੁਸੀਂ ਆਪਣਾ ਕੋਈ ਫੈਮਿਲੀ ਮੈਂਬਰ ਇਨਕਲੂਡ ਨਹੀਂ ਕਰਨਾ, ਕਿਉਂਕਿ ਸਿਰਫ ਉਹਨੂੰ ਹੀ ਵੀਜ਼ਾ ਮਿਲੇਗਾ, ਇੱਕ ਸਿੰਗਲ ਬੰਦੇ ਨੂੰ ਹੀ। ਨਾ ਉਹ ਆਪਣਾ ਬੱਚਾ ਲੈ ਕੇ ਜਾ ਸਕਦਾ, ਨਾ ਆਪਣਾ ਪਰਿਵਾਰ ਕੋਈ ਮੈਂਬਰ ਲੈ ਕੇ ਜਾ ਸਕਦਾ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਪਹਿਲਾਂ ਕਦੇ 462 ਤੇ 417 ਵੀਜ਼ਾ ਜਿਹੜਾ ਵਾ ਉਹਦੇ ਤੇ ਇੰਟਰ ਨਹੀਂ ਹੋਣੇ ਚਾਹੀਦੇ, ਪਹਿਲਾਂ ਤੁਸੀਂ ਅਪਲਾਈ ਕਰਕੇ ਉੱਥੇ ਗਏ ਨਹੀਂ ਹੋਣੇ ਚਾਹੀਦੇ। ਇਹ ਇਹਦਾ ਕਹਿ ਸਕਦਾ ਕਿ ਇੱਕ ਸ਼ਰਤ ਹੈ। ਉਸ ਤੋਂ ਬਾਅਦ ਇਹਦੇ ਵਿੱਚ ਕੀ ਹੈ ਕਿ ਜਿਹੜਾ ਐਜੂਕੇਸ਼ਨ ਰਿਕੁਆਇਰਮੈਂਟ ਆ ਉਹ ਬਹੁਤ ਜ਼ਰੂਰੀ ਤੁਹਾਡੇ ਨਾਲ ਡਿਸਕਸ ਕਰਨਾ। ਘੱਟ ਤੋਂ ਘੱਟ ਜਿਹੜਾ ਤੁਹਾਡਾ ਐਜੂਕੇਸ਼ਨ ਹੈ ਉਹ ਪਲੱਸ 2 ਤੋਂ ਬਾਅਦ ਕੋਈ ਡਿਪਲੋਮਾ ਜਾਂ ਡਿਗਰੀ ਹੋਣਾ ਜ਼ਰੂਰੀ ਹੈ, ਯਾਨੀ ਕਿ ਤੁਸੀਂ ਕਹਿ ਸਕਦੇ ਹੋ 2 ਸਾਲ ਦਾ ਘੱਟ ਤੋਂ ਘੱਟ ਡਿਪਲੋਮਾ ਹੋਵੇ, ਘੱਟ ਤੋਂ ਘੱਟ 2 ਸਾਲ ਦਾ ਡਿਪਲੋਮਾ ਹੋਵੇ, ਨਹੀਂ ਤੇ ਕੋਈ ਬੈਚਲਰ ਡਿਗਰੀ ਹੋਵੇ, ਮਾਸਟਰ ਡਿਗਰੀ ਹੋਵੇ। ਬੈਚਲਰ ਵੀ ਹੁੰਦੀ ਹੈ ਚੱਲ ਜੇਗੀ, ਜੇ ਮਾਸਟਰਸ ਹੁੰਦੀ ਹੈ, ਪੀਜੀਡੀ ਹੁੰਦੀ ਹੈ, ਤੁਹਾਡੀ ਪੋਸਟ ਗ੍ਰੈਜੂਏਟ ਡਿਪਲੋਮਾ ਵਗੈਰਾ ਹੁੰਦਾ ਤਾਂ ਵੀ ਚੱਲ ਜੇਗਾ। ਅੰਡਰ ਗ੍ਰੈਜੂਏਟ ਡਿਪਲੋਮਾ ਜੇ 1 ਸਾਲ ਦਾ ਤਾਂ ਮੁਸ਼ਕਲ ਹੈ, 2 ਸਾਲ ਦਾ ਘੱਟ ਤੋਂ ਘੱਟ ਮਿਨੀਮਮ 2 ਸਾਲ ਦੀ ਪੋਸਟ ਸੈਕੰਡਰੀ ਐਜੂਕੇਸ਼ਨ ਚਾਹੀਦੀ ਹੈ ਇਹਦੇ ਵਿੱਚ।
ਉਸ ਤੋਂ ਬਾਅਦ ਲੈਂਗੁਏਜ ਰਿਕੁਆਇਰਮੈਂਟ ਵੀ ਹੈ। ਉਹਦੀ ਹਾਲੇ ਕਿ ਸਪੈਸੀਫਿਕ ਨਹੀਂ ਦੱਸਿਆ ਕਿ CLB level ਕਿੰਨਾ ਚਾਹੀਦਾ ਹੈ, ਬਟ ਇਹ ਦੱਸਿਆ ਗਿਆ ਹੈ ਕਿ ਇੰਗਲਿਸ਼ ਜਿਹੜੀ ਆ ਉਹ ਰਿਕੁਆਇਰਡ ਹੈ, ਬੰਦੇ ਨੂੰ ਅੰਗਰੇਜ਼ੀ ਬੋਲਣੀ ਆਉਣੀ ਚਾਹੀਦੀ ਤੇ ਉਹਦਾ ਕੋਈ ਨਾ ਕੋਈ ਟੈਸਟ ਜਿਹੜਾ ਉਹ ਵੀ ਸਬਮਿਟ ਕਰਨਾ ਪਵੇਗਾ ਜਦੋਂ ਤੁਸੀਂ ਅਪਲਾਈ ਕਰਨਾ। ਉਸ ਤੋਂ ਬਾਅਦ ਤੁਹਾਡੇ ਅਕਾਊਂਟ ਦੇ ਵਿੱਚ $5000 ਜਿਹੜੇ ਆ ਉਹ ਹੋਣੇ ਚਾਹੀਦੇ ਆ, ਆਸਟ੍ਰੇਲੀਅਨ ਡਾਲਰ ਹੋਣੇ ਚਾਹੀਦੇ ਆ, ਜੇਕਰ ਤੁਸੀਂ ਕੈਨੇਡਾ ਚੱਲੇ, ਜੇਕਰ ਤੁਸੀਂ ਆਸਟ੍ਰੇਲੀਆ ਚੱਲੇ ਹੋ ਤਾਂ ਇਸ ਵੀਜ਼ੇ ਤੇ। ਸੋ ਇਹ ਇਹਦੀ ਜਿਹੜੀ ਹੈ ਉਹ ਮਿਨੀਮਮ ਰਿਕੁਆਇਰਮੈਂਟ ਹੈ। ਜੇਕਰ ਤੁਸੀਂ ਇਹ ਰਿਕੁਆਇਰਮੈਂਟ ਮੀਟ ਕਰਦੇ ਹੋ ਤਾਂ ਤੁਸੀਂ ਬਿਲਕੁਲ ਇਹ ਵੀਜ਼ਾ ਅਪਲਾਈ ਕਰ ਸਕਦੇ ਹੋ। ਹੁਣ ਏਜੰਟ ਕਹਿ ਰਹੇ ਆ ਇਹ ਜੀ ਓਪਨ ਵਰਕ ਪਰਮਿਟ ਹੈ, ਜਾਓਗੇ ਤੁਸੀਂ 1 ਸਾਲ ਕੰਮ ਕਰਿਓ, 2 ਸਾਲ ਕੰਮ ਕਰਿਓ, ਕੋਈ 1.5 ਸਾਲ ਕਹਿ ਰਿਹਾ, ਕੋਈ 3 ਸਾਲ ਕਹਿ ਰਿਹਾ। ਉਸ ਤੋਂ ਬਾਅਦ ਉਹ ਐਜੂਕੇਸ਼ਨ 12ਵੀਂ ਆ ਜੀ, ਫਲਾਣ ਹੈ ਜੀ, ਢਮਾਕ ਹੈ। ਉਹ ਰਜਿਸਟ੍ਰੇਸ਼ਨ ਦੇ ਨਾਮ ਦੇ ਉੱਤੇ ਤੁਹਾਡੇ ਤੋਂ ਤਕਰੀਬਨ 20,000 ਰੁਪਏ ਤੋਂ ਲੈ ਕੇ ਲੱਖ ਲੱਖ ਰੁਪਏ ਚਾਰਜ ਕੀਤਾ ਜਾ ਰਿਹਾ ਹੈ। ਇੱਦਾਂ ਇੱਦਾਂ ਦੀਆਂ ਮੈਨੂੰ ਕੁਐਰੀਜ਼ ਆਈਆਂ ਨੇ ਤੇ ਸਭ ਨੇ ਕਿਹਾ ਕਿ ਜੀ ਇੱਥੇ ਵੀਡੀਓ ਬਣਾਓ, ਭਾਵੇਂ ਕੋਈ ਕੈਨੇਡਾ ਦੀਆਂ ਵੀਡੀਓਜ਼ ਦੇਖਣ ਵਾਲਾ ਵੀ ਹੈ, ਕਿਉਂਕਿ ਇਹ ਵਰਕ ਪਰਮਿਟ ਜਿਹੜਾ ਥੋੜਾ ਸੌਖਾ ਹੈ। ਉਸ ਤੋਂ ਬਾਅਦ ਕਈ ਏਜੰਟ 15-15 ਲੱਖ ਰੁਪਏ ਵੀ ਚਾਰਜ ਕਰ ਰਹੇ ਨੇ। ਮੈਨੂੰ ਇੱਕ ਹਰਿਆਣਾ ਤੋਂ ਕਾਲ ਆਈ ਸੀ ਜਿਹਦੇ ਵਿੱਚ ਕਿਹਾ ਏਜੰਟ ਨੇ ਕਿ 14 ਲੱਖ ਰੁਪਏ ਆਫਟਰ ਵੀਜ਼ਾ ਤੇ 1 ਲੱਖ ਰੁਪਏ ਪਹਿਲਾਂ, ਟੋਟਲ 15 ਲੱਖ ਰੁਪਏ ਚਾਰਜ ਕੀਤਾ ਜਾਵੇਗਾ। ਇਸੇ ਵੀਜ਼ੇ ਦੀ ਗੱਲ ਕੀਤੀ ਗਈ। ਕਈ ਏਜੰਟ ਇਹਨੂੰ ਆਪਣੇ ਪਰਸਨਲ ਮੋਟਿਵ ਵਾਸਤੇ ਇਹਨੂੰ ਪ੍ਰਮੋਟ ਕਰ ਰਹੇ ਨੇ, ਪਰ ਐਕਚੁਅਲ ਦੇ ਵਿੱਚ ਤੁਸੀਂ ਆਪ ਵੀ ਅਪਲਾਈ ਕਰ ਸਕਦੇ ਹੋ। ਬਹੁਤ ਸੌਖਾ ਪ੍ਰੋਸੈਸ ਹੈ। ਜੇਕਰ ਤੁਹਾਨੂੰ ਨਹੀਂ ਸਮਝ ਆਉਂਦਾ, ਤੁਸੀਂ ਸਾਡੀ ਹੈਲਪ ਲੈ ਸਕਦੇ ਹੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।